ਕਿ ਸ਼ੀਤਲ ਅੰਗੁਰਾਲ ਨੇ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਰਿਵਾਰ ਦੇ ਨਾਂ ਤੇ ਰਮਨ ਅਰੋੜਾ ਪੈਸੇ ਲੈ ਰਹੇ ਆ, ਪੈਸੇ ਇਕੱਠੇ ਕਰ ਰਹੇ ਆ। ਹੁਣ ਉਹਨਾਂ ਨੇ, ਮੁੱਖ ਮੰਤਰੀ ਨੇ ਕੱਲ ਵੰਗਾਰ ਕੇ ਕਹਿਤਾ ਵੀ ਸ਼ੀਤਲ ਸਿਆਂ, ਮੈਂ ਇੱਥੇ ਹੀ ਆ ਜਾ, ਲਿਆ ਜਿਹੜੇ ਤੂੰ 5 ਤਰੀਕ ਤੋਂ ਉਡੀਕਦਾ, ਕੱਲ ਹੀ ਲਿਆ, ਅੱਜ ਹੀ ਲਿਆ। ਅੱਜ ਸ਼ੀਤਲ ਅੰਗੁਰਾਲ ਬੜੇ ਢੋਲ ਢਮੱਕੇ ਨਾਲ 2 ਵਜੇ ਆਉਣੇ ਸੀਗੇ, ਆਏ ਵੀ, ਰੌਲਾ ਰੱਪਾ ਪਿਆ, ਭਾਵੁਕ ਹੋਏ, ਅੱਖਾਂ ਚ ਅੱਥਰੂ ਆਏ, ਪਰਿਵਾਰ ਅੱਗੇ ਲਿਆਂਦਾ, ਧਮਕੀਆਂ ਪਾਕਿਸਤਾਨ ਤੋਂ, ਸਾਰੀਆਂ ਗੱਲਾਂ ਕਰਨ ਤੋਂ ਬਾਅਦ ਉਹ ਡੱਬੀ ਜੀ ਮਜੀਠੀਏ ਵਾਂਗ ਫੇਰ ਜੇਬ 'ਚ ਪਾ ਕੇ ਲੈ ਗਏ। ਕਹਿੰਦੇ ਜੀ ਇਹ ਮੈਂ ਜੇ ਮੁੱਖ ਮੰਤਰੀ ਨੂੰ ਦੇਊਂਗਾ। ਦੂਜੀ ਗੱਲ ਉਹ ਕਹਿ ਕੇ ਮੇਰੀ ਪਾਰਟੀ ਫੈਸਲਾ ਕਰੇ ਜੀ ਇਹਨੂੰ ਕਿੱਦਾਂ ਕਰਨਾ ਜੀ, ਮਤਲਬ ਪਾਰਟੀ ਇਹਨੂੰ ਜਨਤਕ ਕਰਨਾ ਚਾਹੁੰਦੀ ਕਿ ਨਹੀਂ। ਮਤਲਬ ਉਹ ਇੱਕ ਜਿਹੜਾ IT ਨਿਯਮ ਹੈ, ਕੋਈ IT ਕਾਨੂੰਨ ਦੇ ਤਹਿਤ ਕਹਿੰਦੇ ਪਰਚਾ ਪੁਰਚਾ ਵੀ ਕਰ ਦਿੰਦੇ ਆ, ਉਹ ਤੋਂ ਡਰ ਕੇ, ਜਾਂ ਉਹਦੇ ਵਿੱਚ ਹੈ ਹੀ ਕੱਖ ਨਹੀਂ, ਜਾਂ ਇਹ ਨਰੋਲ ਤਮਾਸ਼ੇ ਨੇ, ਹੈ ਕੀ ਜੀ ਸਾਰਾ ਕੁਝ ਸਰਦਾਰ ਜਗਤਾਰ ਸਿੰਘ?
ਨਹੀਂ, ਜਲੰਧਰ ਬਾਰੇ ਤਾਂ ਮਤਲਬ ਇੱਕ ਬੜੀ ਦਿਲਚਸਪ ਗੱਲ ਹੈ ਨਾ ਕਿ ਇਹ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹੜਾ ਲੀਡਰ ਕਿਹੜੀ ਪਾਰਟੀ 'ਚ ਹੈ ਉਸ ਵੇਲੇ ਜਦੋਂ ਗੱਲ ਕਰ ਰਿਹਾ ਹੁੰਦਾ ਹੈ ਨਾ, ਕਈ ਵਾਰੀ ਕਨਫਿਊਜ਼ਨ ਹੋ ਜਾਂਦਾ ਵੀ ਸਵੇਰੇ ਹੋਰ ਪਾਰਟੀ, ਸ਼ਾਮ ਨੂੰ ਹੋਰ ਪਾਰਟੀ। ਚਲੋ ਇਹ ਤਾਂ ਕੈਂਡੀਡੇਟ ਹੈਗੇ, ਇਹਨਾਂ ਦੀ ਗੱਲ ਵੱਖਰੀ ਹੈ। ਤੇ ਇਹਨਾਂ ਦੀ ਵੀ ਸਮੱਸਿਆ ਇਹ ਹੈ, ਜਿਹੜੀ ਗੱਲ ਤੁਸੀਂ ਕਲੀਅਰ ਹੀ ਕੀਤੀ ਹੈ ਵੀ ਜਿਹਨੂੰ ਹਰਾ ਕੇ ਜਿੱਤੇ ਸੀਗੇ ਤੇ ਹੁਣ ਉਹਨਾਂ ਦਾ ਮੋਢਾ ਵਰਤ ਰਹੇ ਆ। ਪਹਿਲਾਂ ਆਪ ਦੇ ਵਿੱਚ ਸੀ, ਹੁਣ bjp ਦੇ ਵਿੱਚ। ਸੋ ਇਹਨਾਂ ਦਾ ਜਿਹੜਾ ਇਖਲਾਕੀ ਕਦਰਾਂ ਕੀਮਤਾਂ ਵਾਲਾ ਮਾਮਲਾ ਹੈ ਨਾ, ਉਹ ਖਤਮ ਹੋਇਆ ਵਾ ਸਾਰਿਆਂ ਦਾ। ਇਹ ਪੰਜਾਬ ਦੀ ਸਿਆਸਤ ਦੇ ਵਿੱਚ, ਪੰਜਾਬ ਦੇ ਵਿੱਚ ਕੀ ਬਾਕੀ ਹੋਰ ਥਾਵਾਂ ਤੇ ਵੀ ਇਹ ਕੁਝ ਹੋ ਰਿਹਾ ਹੈ ਕਿ ਇੱਕ ਨਿਮਾਣਾ ਵੱਲ ਹੈ ਸਾਰੀ ਸਿਆਸਤ ਤੇ, ਖਾਸ ਕਰਕੇ ਇਹ ਮੋਰੈਲਿਟੀ ਐਥਿਕਸ ਵਾਲੇ ਪਾਸੇ। ਐਥਿਕਸ ਦੀ ਗੱਲ ਕਰੋ, ਮੋਰੈਲਿਟੀ ਇਹਦੇ ਚ ਨਹੀਂ ਆਉਂਦੀ। ਐਥਿਕਲੀ ਜਿਹੜੇ ਇਹ ਸਟੈਂਡਰਡ ਹੈਗੇ ਆ, ਇਹ ਬਿਲਕੁਲ ਨਿਮਾਣਾ ਦੇ ਵਿੱਚ ਹੈ। ਇਹ ਲੋਕਾਂ ਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਹਾਡਾ ਸਟੈਂਡ ਕੀ ਹੈ। ਹੁਣ ਜਲੰਧਰ ਦੇ ਲੋਕ ਇਸੇ ਗੱਲ ਤੇ ਕਨਫਿਊਜ਼ ਵੀ ਹੋ ਸਕਦੇ ਨੇ ਵੀ ਅਸੀਂ ਵੋਟ ਕਿਹਨੂੰ ਪਾ ਰਹੇ ਹਾਂ, ਪਾਰਟੀ ਨੂੰ ਪਾ ਰਹੇ ਹਾਂ, ਕਿਸੇ ਨੂੰ, ਕਿਸੇ ਕੈਂਡੀਡੇਟ ਨੂੰ ਪਾ ਰਹੇ ਹਾਂ। ਤੇ ਇਹ ਤਾਂ ਲਗਾਤਾਰ ਚੇਂਜ ਹੁੰਦੇ ਰਹੇ ਆ। ਹੁਣ ਜਿਹੜੀ ਇਹਨਾਂ ਨੇ ਅੱਜ ਉੱਥੇ, ਮੈਂ ਇਹਨੂੰ ਡਰਾਮਾ ਕਹਿੰਦਾ, ਇਹ ਇਲੈਕਸ਼ਨ ਦੇ ਵਿੱਚ ਇਹ ਡਰਾਮੇ ਹੋਇਆ ਕਰਦੇ ਆ। ਮੈਂ ਦੇਖਿਆ ਥੋੜਾ ਜਿਹਾ 10 ਕੁ ਮਿੰਟ ਇਹਨਾਂ ਦਾ, ਤੇ ਉਹ ਕੋਈ ਡੱਬੀ ਜਦੋਂ ਦਿਖਾ ਰਹੇ ਸੀ, ਮੈਂ ਉਦੋਂ ਹੀ ਦੇਖਿਆ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਡੱਬੀ 'ਚ ਕੀ ਸੀਗਾ, ਕੋਈ ਚਿੱਟਾ, ਕਾਲਾ, ਪੀਲਾ, ਨੀਲਾ, ਕੀ ਚੀਜ਼ ਸੀ, I don't know. ਤੇ ਕਿਉਂਕਿ ਉਹ ਕੋਈ ਗੱਲ ਸੁਣੀ ਨਹੀਂ ਵੀ ਕੀ ਕਹਿਣਾ ਚਾਹੁੰਦੇ ਆ ਡੱਬੀ ਦਿਖਾ ਕੇ, ਤਾਂ ਮੈਂ ਕਿਹਾ।
ਉਹ ਸਿਆਸਤਦਾਨਾਂ ਦੀਆਂ ਡੱਬੀਆਂ ਤੇ ਕਾਲੀਆਂ ਮਸ਼ਹੂਰ ਹੁੰਦੀਆਂ ਸੀ, ਤੁਸੀਂ ਤੇ ਪੁਰਾਣੇ ਘੁਲਾਟੀ ਹੈ ਜੀ ਇਸ ਮਾਮਲੇ 'ਚ, ਡੱਬ 'ਚ ਡੱਬੀ ਵੀ ਰੱਖੀ ਹੁੰਦੀ ਸੀ ਕਾਲੇ ਰੰਗ।
ਨਹੀਂ, ਪੁਰਾਣਿਆਂ ਨੇ ਨਹੀਂ ਰੱਖੀ ਹੁੰਦੀ ਸੀ, ਪੁਰਾਣੇ ਮਸ਼ਹੂਰ ਸੀ ਦੋ ਤਿੰਨ ਆਪਣੇ ਪੰਜਾਬ ਤੇ ਹਰਿਆਣੇ ਦੋਵਾਂ ਦੇ ਸੀਐਮ, ਉਹ ਲੁਕਾਉਂਦੇ ਵੀ ਨਹੀਂ ਸੀ ਹੁੰਦੇ, ਕੋਈ ਐਸੀ ਗੱਲ ਨਹੀਂ।
ਜੀ।
ਇਹ ਪੁਰਾਣੇ ਬਜ਼ੁਰਗ, ਇਹ ਆਮ ਸੀ ਨਾ ਕਾਲੀ ਚੀਜ਼ ਤੇ ਖਾਣੀ, ਪਿੰਡਾਂ ਦੇ ਵਿੱਚ ਆਮ ਚੱਲਦੀ ਸੀ।
ਚਾਂਦੀ ਦੀ ਡੱਬੀ।
ਹਾਂ, ਚਾਂਦੀ ਦੀ ਡੱਬੀ। ਸੋ ਇਹ ਡੱਬੀ ਦਿਖਾ ਰਹੇ ਸੀਗੇ। ਹੁਣ ਗੱਲ ਚੱਲ ਰਹੀ ਸੀ ਕੱਲ ਦੀ ਵੀ ਕਰਪਸ਼ਨ ਚਾਰਜਿਸ ਇਲੈਕਸ਼ਨ ਦੇ ਵਿੱਚ ਨਾਰਮਲ ਹੈ। ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਕੱਲ ਬੜੇ ਜੋਸ਼ 'ਚ ਆਏ ਸੀਗੇ ਬਈ ਤੂੰ ਬਹਿਸ ਕੀ ਕਰਨੀ ਹੈ, 5 ਤਰੀਕ ਤੋਂ ਹੁਣੇ ਕਰ ਲਾ।
ਹਾਂ
ਹਾਂਜੀ, ਗੱਲ ਤਾਂ ਇੱਥੋਂ ਸ਼ੁਰੂ ਹੁੰਦੀ ਹੈ ਨਾ।
ਇੱਥੋਂ ਹੀ।
ਤੇ ਅੱਜ ਉਹਨਾਂ ਨੇ ਚੈਲੰਜ ਐਕਸੈਪਟ ਕਰ ਲਿਆ ਤੇ ਆਪਣੀ ਸਟੇਜ ਲਾ ਲਈ ਤੇ ਮੁੱਖ ਮੰਤਰੀ ਦੀ ਕੁਰਸੀ ਵੀ ਰੱਖਤੀ। ਹੁਣ ਮੁੱਖ ਮੰਤਰੀ ਉਹਨਾਂ ਦੇ ਸਟੇਜ ਤੇ ਕਿਉਂ ਜਾਵੇ ਬਈ? ਹਾਂਜੀ, ਗੱਲ ਤਾਂ ਇੱਥੇ ਹੈ। ਸੋ ਉਹ ਡਰਾਮਾ ਘੰਟਾ ਕੁ ਹੋ ਹੀ ਗਿਆ। ਹਾਂ, ਜੇ ਕੋਈ ਸੀਰੀਅਸ ਕਰਪਸ਼ਨ ਚਾਰਜੇਸ ਹੈਗੀ, ਤੁਸੀਂ ਭਾਈ ਉਹਦੀ ਸ਼ਿਕਾਇਤ ਕਰੋ, ਵਿਜੀਲੈਂਸ ਨੂੰ ਕਰ ਦਿਓ, ਪੁਲਿਸ ਨੂੰ ਕਰ ਦਿਓ, ਕਿਸੇ ਨੂੰ ਤਾਂ ਕਰੋ ਨਾ। ਸੋ ਇਹ ਹੁਣ ਐਕਸ ਐਮਐਲਏ ਹੈਗੇ ਤੇ ਥੋੜੀ ਜਿਹੀ ਅਥਾਰਟੀ ਵੀ ਹੈਗੀ ਐਕਸ ਐਮਐਲਏ ਹੋਣ ਦੇ ਨਾਤੇ, ਇਹ ਸ਼ਿਕਾਇਤ ਲਿਖਤੀ ਦਿੰਦੇ, ਵਿਜੀਲੈਂਸ ਨੂੰ ਦੇ ਦਿਓ, ਸੀਬੀਆਈ ਇਹਨਾਂ ਦੀ ਆਪਣੀ ਹੈ bjp ਦੀ, ਉਹਨਾਂ ਨੂੰ ਦੇ ਦਿੰਦੇ, ਈਡੀ ਨੂੰ ਦੇ ਦਿਓ,
ਉਹਨੂੰ ਤਾਂ ਨਾ ਨਹੀਂ, ਸੀਬੀਆਈ ਨੂੰ ਤਾਂ ਨਾ ਕੀਤੀ ਹੋਈ ਹੈ ਨਾ ਕੈਪਟਨ ਅਮਰਿੰਦਰ ਦੇ ਵੇਲੇ ਦੀ।
ਸੀਬੀਆਈ ਵਾਲੇ ਇਹਨਾਂ ਦੀ ਫਾਰਵਰਡ ਕਰ ਦਿੰਦੇ, ਜਾਂ ਤੁਸੀਂ ਪੁਲਿਸ ਨੂੰ, ਕਮਿਸ਼ਨਰ ਨੂੰ ਦੇ ਦਿਓ, ਈਡੀ ਨੂੰ ਤਾਂ ਦੇ ਸਕਦੇ ਆ ਨਾ। ਸੋ ਕਿਸੇ ਨੂੰ ਕੰਪਲੇਂਟ ਤਾਂ ਦੇ ਦਿਓ, ਡਰਾਮਾ ਕਰਨ ਦੀ ਲੋੜ ਨਹੀਂ ਹੁੰਦੀ। ਜੇ ਤੁਹਾਡੇ ਕੋਲ ਕੰਕਰੀਟ ਪ੍ਰੂਫ ਹੈ ਤੇ ਇਹ ਕੇਸ ਭਾਵੇਂ ਕੋਰਟ ਦੇ ਵਿੱਚ ਕੇਸ ਕਰ ਦਿਓ, ਕਿਤੇ ਤਾਂ ਕੁਝ ਕਰੋ ਨਾ। ਇਹ ਹੈ ਵੀ ਇਲੈਕਸ਼ਨ ਦੇ ਵਿੱਚ ਸਟੰਟਬਾਜ਼ੀ ਕਿੰਨੀ ਕੁ ਦੇਰ ਚੱਲਦੀ ਹੁੰਦੀ ਹੈ, ਇਹਦਾ ਕੋਈ ਬਹੁਤੀ ਵੈਲਿਊ ਨਹੀਂ।
ਨਾ ਨਾ ਸਰ ਜਗਤਾਰ ਸਿੰਘ ਜੀ, ਇੱਕ ਗੱਲ ਤੁਸੀਂ ਹੋਰ ਨੋਟ ਨਹੀਂ ਕੀਤੀ, ਇਹ ਤਾਂ ਤੁਹਾਡੇ ਕਰਨ ਵਾਲੀ ਸੀ। ਆ ਜਿਹੜਾ ਖਾਲੀ ਕੁਰਸੀ ਰੱਖ ਕੇ ਉੱਤੇ ਨਾਂ ਲਿਖਣ ਵਾਲੀ ਗੱਲ ਤਾਂ ਤੁਹਾਨੂੰ ਪਤਾ ਐਗਰੀਕਲਚਰ ਯੂਨੀਵਰਸਿਟੀ 'ਚ ਮੁੱਖ ਮੰਤਰੀ ਸਾਹਿਬ ਨੇ ਹੀ ਤੋਰੀ ਸੀ ਪਾਣੀਆਂ ਦੇ ਮਾਮਲੇ 'ਚ, ਯਾਦ ਹੋਣਾ ਤੁਹਾਨੂੰ ਸਰ?
ਨਹੀਂ, ਮੈਨੂੰ ਯਾਦ ਹੈਗਾ, ਇਹ ਇਕੱਲੇ ਸੀਗੇ, ਇਹਨਾਂ ਨੇ ਓਪਨ ਕਾਲ ਦਿੱਤੀ ਸੀਗੀ ਬਈ ਤੁਸੀਂ ਆਓ ਤੇ ਆਪਾਂ ਬਹਿਸ ਕਰਾਂਗੇ।
ਹਾਂ
ਹੁਣ ਇਹ ਟ੍ਰੈਡੀਸ਼ਨ, ਚਲ ਤੁਸੀਂ ਗੱਲ ਤੋਰਤੀ, ਇਹ USA ਦੀ ਟ੍ਰੈਡੀਸ਼ਨ ਹੈ ਕਿ ਉੱਥੇ ਜਿਹੜੇ ਕੈਂਡੀਡੇਟ ਹੁੰਦੇ ਪ੍ਰੈਜ਼ੀਡੈਂਟ, ਹੁਣ ਆ ਪਰਸੋਂ ਕੱਲ ਪਰਸੋਂ ਬਹਿਸ ਹੋਈ ਉਹਨਾਂ ਦੀ ਜੋ ਬਾਈਡਨ ਤੇ ਟਰੰਪ ਦੀ, ਤੇ ਉਸ ਤੋਂ ਬਾਅਦ ਬਾਈਡਨ ਤੇ ਕੁਐਸਚਨ ਮਾਰਕ ਲੱਗ ਗਿਆ ਵੀ ਉਹ ਕਮਜ਼ੋਰ ਨਿਕਲਿਆ ਬਹਿਸ ਦੇ ਵਿੱਚ, ਤੇ ਉਹਦੀ ਪਾਰਟੀ ਰੀਥਿੰਕ ਕਰ ਰਹੀ ਉਹਦੇ ਕੈਂਡੀਡੇਚਰ ਬਾਰੇ। ਉਹ ਸਿਸਟਮ ਹੀ ਹੋਰ ਹੈ, ਉਹਨਾਂ ਦਾ ਜਿਹੜਾ ਪਲੇਟਫਾਰਮ ਹੁੰਦਾ ਉਹ ਨਿਊਟਰਲ ਹੁੰਦਾ, ਰਾਦਰ ਟੀਵੀ ਮੀਡੀਅਮ ਤੇ ਕੋਈ ਨਾ ਕੋਈ ਚੈਨਲ ਹੋਸਟ ਕਰਦੀ ਹੁੰਦੀ ਹੈ।
ਹਾਂ।
ਤੁਸੀਂ ਇੱਕ ਪ੍ਰਾਈਮ ਆਪਣੇ ਨਿਊਟਰਲ ਆਪਣੇ ਸਪੇਸ ਦੇ ਵਿੱਚ ਤੁਸੀਂ ਖੁੱਲੀ ਬਹਿਸ ਕਰਾਓ, ਸਾਰਿਆਂ ਨੂੰ ਬੁਲਾ ਲਓ। ਸਰਕਾਰ ਦਾ ਨਾਮ ਲੁਧਿਆਣੇ ਦੇ ਵਿੱਚ ਇਹੀ ਨੁਕਸ ਸੀਗਾ, ਉਹ ਸਰਕਾਰ ਵੱਲੋਂ ਸਪਾਂਸਰਡ ਸੀ। ਤੁਸੀਂ ਕਿਸੇ ਨਿਊਟਰਲ ਪਲੇਟਫਾਰਮ ਨੂੰ ਕਹੋ ਵੀ ਆਹ ਸਾਡੀ ਬਹਿਸ ਕਰਾ ਦਿਓ। ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਵੀ ਕਦੇ ਕਦੇ ਆਪਣੇ ਲੋਕਲ ਕੈਂਡੀਡੇਟ ਹੋ ਜਾਂਦੇ ਇਲੈਕਸ਼ਨ ਦੇ ਵਿੱਚ, ਹੋਵੇ ਨਾ ਹੋਵੇ ਤੁਸੀਂ ਕਰਾਓ। ਤੇ ਇਹੋ ਜਿਹਾ ਸਪੇਸ ਕੋਈ ਹੋਵੇ ਜਿੱਥੇ ਰਾਦਰ ਇਹ ਸਪੇਸ ਹੋਣੀ ਚਾਹੀਦੀ ਹੈ, ਤੇ ਜਿਨ੍ਹਾਂ ਨੇ ਬਹਿਸ ਕਰਨੀ ਉਸ ਪਲੇਟਫਾਰਮ ਤੇ ਨਿਊਟਰਲ ਤੇ ਆ ਕੇ ਬਹਿਸ ਕਰਨ, ਚੰਗੀ ਗੱਲ ਹੈ, ਇਹ ਗੱਲ ਖੁੱਲ੍ਹ ਕੇ ਹੋਣੀ ਚਾਹੀਦੀ ਹੈ। ਲੇਕਿਨ ਇਹ ਸਿਰਫ ਤੋਹਮਤਬਾਜ਼ੀ ਵਾਸਤੇ ਨਹੀਂ, ਇਹ ਸਿਰਫ ਤੋਹਮਤਬਾਜ਼ੀ ਸੀ।
ਤਾਂ ਹਮੀਰ ਸਿੰਘ ਜੀ, ਮੈਨੂੰ ਤਾਂ ਇੰਜ ਲੱਗਿਆ ਸੀ ਵੀ ਜਦੋਂ ਆਪਣੇ ਸ਼ੀਤਲ ਅੰਗੁਰਾਲ ਕਹਿ ਰਹੇ ਸੀਗੇ ਕਿ ਮੇਰੀ ਪਾਰਟੀ ਹੁਣ ਦੇਖੂਗੀ ਸਾਰੇ ਮਾਮਲੇ ਨੂੰ, ਇਹਦੇ ਕਾਨੂੰਨੀ ਪੱਖ, ਮੈਨੂੰ ਲੱਗਿਆ ਕਿ 10-15 ਮਿੰਟ ਬਾਅਦ ਆਪਣੇ ਪੰਜਾਬ ਦੇ ਰਾਜ ਭਵਨ ਦੇ ਬਾਹਰ ਸੁਨੀਲ ਜਾਖੜ ਤੇ ਉਹਨਾਂ ਦੀ ਪਾਰਟੀ ਦਾ ਵਫਦ ਦਿਖੂਗਾ, ਜਿਹੜੇ ਖੈਰੇ ਵਾਂਗ ਜਿੱਦਾਂ ਇਹ ਸੀਡੀ ਦੇ ਕੇ ਆਏ ਸੀ, ਇਹ ਵੀ ਪੈਨ ਡਰਾਈਵ ਦਿੰਦੇ ਨਜ਼ਰ ਆਉਣਗੇ ਵੀ ਇਹਦੀ ਕਰਾਓ ਜਾਂਚ। ਕੱਖ ਵੀ ਨਹੀਂ ਹੋਇਆ, ਨਾ ਸ਼ੀਤਲ ਅੰਗੁਰਾਲ ਨੇ ਕੁਝ ਜਾਰੀ ਕੀਤਾ, ਲੋਕ ਵੇਂਹਦੇ ਹੀ ਰਹਿ ਗਏ। ਮੇਰਾ ਖਿਆਲ ਬਹੁਤੇ ਤੇ ਭਾਵੇਂ ਸੱਟਾਂ ਲਵਾ ਲੀਆਂ ਹੋਣ, ਸੋਸ਼ਲ ਮੀਡੀਆ ਪਲੇਟਫਾਰਮ ਦੇ ਜਿਹੜੇ ਬੰਦੇ ਸੀਗੇ ਉੱਥੇ ਮੌਕੇ ਤੇ ਇੱਕ ਦੂਜੇ ਤੇ ਚੜੇ ਹੋਏ ਸੀ ਵੀ ਅੱਜ ਪਊ ਪਟਾਕਾ, ਮੁੱਖ ਮੰਤਰੀ ਦਾ ਪਰਿਵਾਰ ਜਿਹੜਾ ਜੀ ਉਹ ਪੰਗੇ 'ਚ ਆ ਰਿਹਾ, ਤੇ ਪੁੱਟਿਆ ਪਹਾੜ ਨਿਕਲਿਆ ਚੂਹਾ, ਵਿੱਚੋਂ ਤਾਂ ਕੱਖ ਵੀ ਨਹੀਂ ਨਿਕਲਿਆ।
ਤੇ ਹੁਣ ਗੱਲ ਆਈ ਗਈ ਹੋ ਗਈ ਜੀ। ਇਹਦਾ ਮਤਲਬ ਹੈ ਇੱਕ ਖੌਫ ਵੀ ਹੁੰਦਾ ਮੁੱਖ ਮੰਤਰੀ ਦੀ ਕੁਰਸੀ ਦਾ, ਜੇ ਕੁਝ ਹੋਵੇ ਵੀ ਤੇ ਦਿੱਤਾ ਨਹੀਂ ਜਾ ਸਕਿਆ। ਸ਼ੀਤਲ ਅੰਗੂਰਾਲ ਰੋਂਦੇ ਹੀ ਨਜ਼ਰ ਆਏ ਕਿ ਮੈਨੂੰ ਤਾਂ ਥ੍ਰੈਟਸ ਆ ਰਹੀਆਂ ਜੀ, ਮੈਂ ਤਾਂ ਬਹੁਤ ਮਰ ਗਿਆ, ਹਾਏ ਰੁੜ ਗਿਆ ਜੀ। ਕੀ ਕਹਿੰਦੇ?
ਨਹੀਂ, ਫਿਰ ਨਾ ਪੰਗਾ ਲਓ, ਨਾ ਬਹਾਦਰੀ ਦਿਖਾਓ ਨਹੀਂ ਪਹਿਲੇ ਦਿਨ, ਜੇ ਅਗਲੇ ਦਿਨ ਐਡੇ ਭਾਰ ਚੱਕਣ ਜੋਗੇ ਨਹੀਂ ਹੋ ਕਿਸੇ ਵੀ ਮਾਮਲੇ ਦੇ ਵਿੱਚ, ਔਰ ਬੁੜਕ ਵੀ ਮਾਰਦੇ ਹੋ ਤੇ ਨਾਲ ਡਰਦੇ ਵੀ ਹੋ ਤੇ ਸਾਰੇ ਮਾਮਲੇ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਸਭ ਤੋਂ ਜ਼ਿਆਦਾ ਸਟੇਜ ਤੇ ਖੜ ਕੇ ਆਪਣੇ ਆਪ ਨੂੰ ਸਾਬਤ ਸੂਰਤ, ਚੰਗਾ, ਬਿਹਤਰ ਇਨਸਾਨ ਦਰਸਾਉਣ ਦੀ, ਜਿਵੇਂ ਅੱਜ ਤੱਕ ਕੋਈ ਪਾਪ ਨਹੀਂ ਕੀਤਾ, ਕੋਈ ਕਰਪਸ਼ਨ ਨਹੀਂ, ਉਹ ਸਾਬਤ ਕਰਨ ਦੀ ਟਰਾਈ ਕਰਦੇ ਨੇ ਬੰਦੇ ਜਿਹੜੇ ਗਲ ਗਲ ਤੱਕ ਭਰੇ ਹੁੰਦੇ ਨੇ ਦਲਦਲ ਦੇ ਵਿੱਚ। ਸ਼ਾਇਦ ਦੂਜੇ ਬੰਦੇ ਨੂੰ ਕਹਿਣ ਦੀ ਇੰਨੀ ਲੋੜ ਹੀ ਨਹੀਂ ਪੈਂਦੀ। ਆਪਾਂ ਪੁਰਾਣੀਆਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਕਦੇ ਵੀ ਪੋਲੀਟੀਸ਼ੀਅਨ ਕਈ ਵਾਰ ਇਹੋ ਜਿਹਾ ਹੋ ਜਾਂਦਾ ਕਿ ਉਹ ਆਪਦੇ ਜਵਾਕਾਂ ਨੂੰ ਵੀ ਦਾਅ ਤੇ ਲਾ ਦਿੰਦਾ ਆਪਣੀ ਕੇਵਲ ਕੁਰਸੀ ਲਈ, ਤੇ ਕੁਰਸੀ ਕਿਵੇਂ ਆਉਣਾ ਚਾਹੀਦੀ ਹੈ। ਔਰ ਕਈ ਫਿਲਮਾਂ ਇਹੋ ਜਿਹੀਆਂ ਹੈਗੀਆਂ ਵੀ ਆਪਣੀ ਬੇਟੀ ਨੂੰ ਕਿਡਨੈਪ ਕਰਾਤਾ, ਝੂਠਾ ਫਲਾਨਾ ਕਰਾਤਾ, ਜੇ ਵੋ। ਆਹ ਸਾਰਾ ਜਿਹੜਾ ਬੱਚਿਆਂ ਨਾਲ ਖੇਡ ਹੈ, ਮੈਂ ਇਹਦੇ ਸਿਰ ਤੇ ਹੱਥ ਰੱਖਦਾ, ਜਵਾਕ ਚੱਕ ਲਿਆ, ਫਲਾਨਾ ਕਰ ਲਿਆ, ਇਹਦਾ ਮਤਲਬ ਤੁਹਾਡੀ ਸ਼ਖਸੀਅਤ ਬਿਲਕੁਲ ਹੀ ਇਸ ਲਾਇਕ ਨਹੀਂ ਰਹੀ ਐਡੀ ਇਹਦੀ ਕਾਬਲੀਅਤ ਤੁਹਾਡੀ ਕਿ ਲੋਕ ਤੁਹਾਡੀ ਜ਼ੁਬਾਨ ਤੇ ਤੁਹਾਡੀ ਗੱਲ ਤੇ ਅਸਰ ਕਰਦੇ ਹੋ। ਤੁਸੀਂ ਇਮੋਸ਼ਨਲ ਜਿਹੜੀ ਇੱਕ ਐਕਸਪਲੋਇਟੇਸ਼ਨ ਕਰਦੇ ਹੋ ਲੋਕਾਂ ਦੀ। ਲੋਕ ਸਧਾਰਨ ਬੰਦਾ ਇਮੋਸ਼ਨਲ ਹੁੰਦਾ ਹੀ ਹੈ, ਜਿਹੜਾ ਜਿਹਨੇ ਜ਼ਿਆਦਾ ਠੱਗੀ ਠੋਰੀ ਨਹੀਂ ਕੀਤੀ ਹੁੰਦੀ, ਉਸ ਪੱਧਰ ਦੇ ਉੱਤੇ ਚੀਜ਼ਾਂ ਹੁੰਦੀਆਂ। ਔਰ ਉਹ ਜਦੋਂ ਇਹ ਗੱਲ ਕਰਦਾ ਤਾਂ ਇੱਥੇ ਵੀ ਆਪਣੀ ਅਸੈਂਬਲੀ ਦੇ ਵਿੱਚ ਵੀ ਇੱਕ ਬੜੇ ਵੱਡੇ ਲੀਡਰ ਨੇ ਕਿਹਾ, ਮੇਰੇ ਬੱਚਿਆਂ ਦੀ ਸਹੁੰ ਖਾ ਕੇ ਸਿਰ ਤੇ ਕਹਿਣਾ ਮੈਂ ਆਹ ਨਹੀਂ ਕੀਤਾ। ਬਾਹਰ ਵੀ ਬਾਰ-ਬਾਰ ਬਥੇਰੇ ਲੋਕ ਇਹ ਕਹਿੰਦੇ ਨੇ, ਪਰ ਇਹ ਕਿਹੜੀਆਂ ਗੱਲਾਂ ਹੁੰਦੀਆਂ ਨੇ? ਅੱਜ ਜਿਵੇਂ ਉਹਨੇ ਵੀ ਆਪਣੀ ਬੱਚੀ ਨੂੰ ਚੱਕ ਕੇ ਕਿਹਾ ਜੀ ਆਹ ਜੇ ਉਹ, ਤੇ ਜੇ ਤੁਸੀਂ ਚੈਲੰਜ ਕੀਤਾ ਸੀ, ਇੱਕ ਤਾਂ ਇੰਨਾ ਚਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਕਿ ਲੋਕ ਇਹ ਦੇਖਦੇ ਰਹਿ ਗਏ ਵੀ ਕੁਛ ਤਾਂ ਆਊਗਾ, ਕੁਛ ਤਾਂ ਆਊਗਾ, ਇੰਟਰਸਟਿੰਗ ਹੁੰਦਾ ਕਿ ਚੀਫ ਮਿਨਿਸਟਰ ਖਿਲਾਫ ਕੁਛ ਆਊਗਾ। ਫਿਰ ਤੁਸੀਂ ਇੱਕ ਕਹਾਣੀ ਸੁਣਾਤੀ ਹੈ ਲੈਕਚਰ ਕਰਕੇ। ਕਹਾਣੀ ਕੀ ਸੁਣਾਈ ਹੈ ਕਿ ਚੀਫ ਮਿਨਿਸਟਰ ਦੀ ਭੈਣ ਕੇਵਲ ਉਸ ਐਮਐਲਏ ਦੇ ਘਰੇ ਕਿਉਂ ਜਾਂਦੀ ਹੈ ਜੀ, ਉਹ ਅਮੀਰ ਹੈ ਤੇ ਬਾਕੀ ਗਰੀਬ ਨੇ। ਹੁਣ ਇਹ ਗੱਲ ਕਹਿਣ 'ਚ ਕਰਪਸ਼ਨ ਕਿੱਥੋਂ ਆ ਗਈ? ਹੋ ਸਕਦਾ ਕੋਈ ਵੀ ਕਿਸੇ ਦੇ ਜਿਹਦੇ ਬੈਠਣ ਬੁੱਠਣ ਨੂੰ ਚੰਗਾ ਥਾਂ ਹੈ, ਲਗਜ਼ਰੀ ਹੈ, ਉੱਥੇ ਚਲਾ ਜਾਂਦਾ ਹੋਵੇ, ਚਲਾ ਜਾਊਗਾ, ਤੇ ਗਰੀਬ ਦੇ ਘਰ ਬੈਠਣ ਨੂੰ ਨਹੀਂ ਥਾਂ ਤੇ ਨਹੀਂ ਜਾਂਦਾ। ਇਹ ਤਾਂ ਇੱਕ ਐਥਿਕਸ ਦਾ ਸਵਾਲ ਹੈ ਨਾ। ਇਹਦਾ ਤੁਸੀਂ ਇਹ ਲੱਭ ਰਹੇ ਹੋ ਕਿ ਤੁਸੀਂ ਵੀ ਕਿੰਨੇ ਕੁ ਗਰੀਬਾਂ ਦੇ ਜਾਂਦੇ ਹੋਵੋਗੇ, ਬੈਠਦੇ ਹੋਵੋਗੇ, ਰੋਟੀ ਖਾਂਦੇ ਹੋਵੋਗੇ, ਸਾਰੇ ਪੋਲੀਟੀਸ਼ੀਅਨ ਇਹ ਕਰਦੇ ਨੇ। ਇਕੱਲੇ ਇੰਨੇ ਨਾਲ ਤਾਂ ਇਹ ਸਾਬਤ ਨਹੀਂ ਹੋ ਜਾਂਦਾ ਕਿ ਇਹ ਗੱਲ ਐਵੇਂ ਕਿਉਂ ਹੈ ਜੀ, ਬਾਰ-ਬਾਰ ਕਿਉਂ ਆ ਰਹੀ ਹੈ ਤੇ ਉਸੇ ਘਰ ਕਿਉਂ ਆ ਰਹੀ ਹੈ। ਇੱਕ ਇਹ ਐਲੀਗੇਸ਼ਨ ਉਹਨੇ ਲਾਇਆ ਸਾਰੇ ਮਾਮਲੇ ਦੇ ਵਿੱਚ, ਇਹ ਤੋਂ ਵੱਧ ਕੁਝ ਨਹੀਂ ਹੈ। ਤੁਹਾਡੀਆਂ ਉਹਦੇ 'ਚ ਹੈ ਕੀ ਹੈ ਪੈਨ ਡਰਾਈਵ ਦੇ ਵਿੱਚ, ਤੁਸੀਂ ਕੁਝ ਨਹੀਂ ਕਹਿੰਦੇ। ਹੁਣ ਕਹਿੰਦੇ ਉਹ ਪਾਰਟੀ ਡਿਸਾਈਡ ਕਰੂਗੀ। ਇਦੋਂ ਪਹਿਲਾਂ ਪਾਰਟੀ ਨਾਲ ਡਿਸਕਸ ਨਹੀਂ ਕਰਕੇ ਆਏ। ਸਾਰੇ ਮਨੋਰੰਜਨ ਕਾਲੀਏ ਤੋਂ ਲੈ ਕੇ ਡਿਫਰੈਂਟ ਬੰਦੇ ਤੁਹਾਡੇ ਪਿੱਛੇ ਖੜੇ ਨੇ ਔਰ ਕੋਈ ਬੰਦਾ ਮੈਨੂੰ ਨਹੀਂ ਲੱਗਦਾ ਸਪੋਰਟ ਕਰਨ ਲਈ ਤਿਆਰ ਹੈ ਪਾਰਟੀ ਚੋਂ। ਉੱਥੇ ਇੱਕ ਸਟੇਜ ਸੈਕਟਰੀ ਬੋਲਣ ਲੱਗ ਗਿਆ, ਹੁਣ ਫਲਾਨਾ ਬੋਲੂਗਾ ਜੀ, ਪਹਿਲਾਂ ਇੱਕ ਦੋ ਲੈਕਚਰ ਹੋਣਗੇ, ਬਨੀਤ ਜੋਸ਼ੀ ਬੋਲੂ, ਫਲਾਨਾ ਬੋਲੂ, ਪਿੱਛੋਂ ਕਿਸੇ ਨੇ ਆਵਾਜ਼ ਦਿੱਤੀ ਨਹੀਂ ਕੋਈ ਨਹੀਂ ਬੋਲੂ, ਇਹਨੂੰ ਹੀ ਫੜਾਓ। ਇੱਕ ਬੰਦਾ ਬੋਲਿਆ ਨਹੀਂ ਹੈ ਸਟੇਜ ਤੇ ਉਹਦੀ ਸਪੋਰਟ ਦੇ ਵਿੱਚ। ਮੈਨੂੰ ਤਾਂ ਇਹ ਲੱਗੀ ਜਾਂਦਾ ਕਿ ਜਦ ਤਾਂ ਪਾਰਟੀ ਤੁਹਾਡੀ ਆਪਣੀ ਪਾਰਟੀ ਵੀ ਤੁਹਾਡੇ ਨਾਲ ਨਹੀਂ ਹੈ। ਜੇ ਪਾਰਟੀ ਨਹੀਂ ਸੀਨੀਅਰ ਲੀਡਰਸ਼ਿਪ ਖੜਦੀ ਹੈ, ਉਹ ਕਹਿਣ, ਉਹ ਖੜ ਕੇ ਘੱਟੋ ਘੱਟ ਨਾਲ ਖੜੇ ਇਹ ਤਾਂ ਕਹਿ ਦਿੰਦੇ ਇੰਨਾ ਕੁ ਤਾਂ ਜ਼ੁਬਾਨੋਂ ਨਾ ਵੀ ਹਾਂ ਇਹ ਬਹੁਤ ਗੰਭੀਰ ਨੇ ਦੋਸਤ, ਅਸੀਂ ਆਹ ਕਰਾਂਗੇ, ਅਸੀਂ ਕਰਦੇ ਹਾਂ। ਜਲੰਧਰ 'ਚ ਤਾਂ ਜਿਹੜੇ ਕਾਲੀਏ ਹੋਣੀ ਬੜੇ ਸੀਨੀਅਰ ਆਦਮੀ ਨੇ, ਮਿਨਿਸਟਰ ਰਹੇ ਨੇ ਕਈ ਵਾਰ, ਔਰ ਲਗਾਤਾਰਤਾ ਦੇ ਵਿੱਚ ਜਲੰਧਰ ਦੀ ਪੋਲਿਟਿਕਸ 'ਚ ਉਹਨਾਂ ਦਾ ਦਖਲ ਵੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਜੇਕਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਹਿੰਦੇ ਨੇ ਹੁਣ ਪਾਰਟੀ ਨਾਲ ਡਿਸਕਸ ਕਰਾਂਗੇ, ਤਾਂ ਪਾਰਟੀ ਕੀ ਕਰੂ? ਬਾਕੀ ਮੈਨੂੰ ਇਹ ਲੱਗੀ ਜਾਂਦਾ ਵੀ ਜਿੰਨੇ ਕੈਂਡੀਡੇਟ ਖੜ ਗਏ ਨਾ, ਉਹਨਾਂ ਦੀਆਂ ਪਾਰਟੀਆਂ ਹੀ ਉਹਨਾਂ ਦੇ ਨਾਲ ਦਿਖਾਈ ਨਹੀਂ ਦੇ ਰਹੀ। ਜਲੰਧਰ ਦੀ ਇਹ ਇੱਕ ਗੱਲ ਹੋ ਗਈ। ਉਹਦਾ ਕਾਰਨ ਵੀ ਇਹ ਹੈ, ਕਾਰਨ ਇਹ ਹੈ ਵੀ ਕੋਈ ਕਿਸੇ ਤੋਂ ਕਿਤੇ ਭੱਜ ਗਿਆ, ਕੋਈ ਕਿਸੇ ਤੋਂ ਕਿਤੇ ਭੱਜ ਗਿਆ, ਕਿਸੇ ਤੋਂ ਕਿਤੇ ਭੱਜ ਗਿਆ। ਔਰ ਜਦੋਂ ਜਾਂ ਇੱਕ ਦਿਖਾਵਾ ਜਿਹਾ ਹੁੰਦਾ, ਦਿਖਾਵੇ ਜਿਹੇ ਦੇ ਤੌਰ ਤੇ ਪਾਰਟੀ ਨਾਲ ਹੋਣਾ ਇੱਕ ਹੋਰ ਗੱਲ ਹੁੰਦੀ ਹੈ। ਤੇ ਤੁਸੀਂ ਦੇਖੋ ਕਿ ਇਕੱਲੇ ਚੀਫ ਮਿਨਿਸਟਰ ਕੰਪੇਨ ਕਰਦੇ ਨਜ਼ਰ ਆ ਰਹੇ ਨੇ ਪੂਰੀ ਤਰ੍ਹਾਂ। ਚੀਫ ਮਿਨਿਸਟਰ ਨੇ ਪ੍ਰੈਸਟੀਜ ਬਣਾ ਰੱਖੀ ਹੈ, ਬਾਕੀ ਪਾਰਟੀ ਕਿੱਥੇ ਹੈ ਜਿਹੜੀ ਐਂ ਦੀਂਹਦੀ ਹੋਵੇ ਕਿ ਗੱਲ ਕਰ ਰਹੀ ਹੈ ਆਪਣੇ ਕੈਂਡੀਡੇਟ ਦੇ। ਉਧਰ ਚੰਨੀ ਬੈਠੇ ਹੋਏ ਨੇ ਇਕੱਲੇ, ਰਾਜਾ ਵੜਿੰਗ ਨੇ ਡੋਰ ਟੂ ਡੋਰ ਕੀਤਾ। ਕੋਈ ਪਾਰਟੀ ਪ੍ਰਧਾਨ ਕਿਸੇ ਦੇ ਡੋਰ ਟੂ ਡੋਰ ਕਰਦਾ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਾ ਕੇ, ਕਿਹੜੀ ਕੰਪੇਨ ਹੋਈ? ਉਹ ਤਾਂ ਚਾਰ ਬੰਦਿਆਂ ਦੀ ਰੈਲੀ, ਮੀਟਿੰਗਾਂ ਨੂੰ ਐਡਰੈਸ ਕਰਦਾ, ਅਸੀਂ ਕੀ ਕਰਦੇ ਆ ਕੀ ਨਹੀਂ ਕਰਦੇ। ਸਾਡੀ ਪੋਲਿਟਿਕਸ ਦਾ ਲੈਵਲ ਕਿਸ ਹੱਦ ਤੱਕ ਚਲਾ ਗਿਆ ਕਿ ਤੁਸੀਂ ਜਿਹੜਾ ਘਰ ਦਾ ਤੁਹਾਨੂੰ ਨਹੀਂ ਜਾਣਦਾ, ਕਿਤੇ ਨਹੀਂ ਹੈ ਤੁਹਾਡੀ ਆਪਣੀ ਇਲੈਕਸ਼ਨ ਨਹੀਂ, ਕਿਤੇ ਹੋਰ ਜਾ ਕੇ ਤੁਸੀਂ ਘਰ ਘਰ ਜਾ ਕੇ ਜੱਫੀਆਂ ਪਾ ਰਹੇ ਹੋ ਬੰਦੇ ਨੂੰ, ਅਗਲੇ ਨੂੰ ਵੀ ਪਤਾ ਤੁਸੀਂ ਮੁੜ ਕੇ ਨਹੀਂ ਆਉਣਾ, ਵੜਨ ਨਹੀਂ ਦੇਣਾ ਘਰ, ਤੇ ਤੁਸੀਂ ਕੀ ਕਰੋਗੇ? ਸਭ ਲੋਕਾਂ ਨੂੰ ਪਤਾ ਇਹ ਗੱਲ, ਇਹ ਡਰਾਮਾ ਕਿਉਂ ਹੈ? ਤੇ ਜਿਹੜੀ ਅਕਾਲੀ ਦਲ ਆਪਣੀ ਕੈਂਡੀਡੇਟ ਨੂੰ ਵੈਸੇ ਹੀ ਡਿਸਓਨ ਕਰ ਚੁੱਕਿਆ ਜਿਹੜਾ ਅਫੀਸ਼ੀਅਲ ਕੈਂਡੀਡੇਟ ਹੈ, ਤੇ ਫਿਰ ਉਹ ਕਦੇ ਆ ਗਈ ਇੱਧਰ ਭਗਵੰਤ ਮਾਨ ਨੇ ਲਿਆਂਦੀ ਬੀਬੀ, ਤੇ ਮੁੜ ਕੇ ਫਿਰ ਉੱਥੇ ਚਲੀ ਗਈ, ਚਲੋ ਉਹ ਇੱਕ ਲੜ ਰਹੀ ਹੈ। ਤੇ ਤੁਸੀਂ ਦੇਖੋ ਤਾਂ ਸਹੀ ਹਾਲ ਕੀ ਹੈ। ਹਾਲ ਇਹ ਹੈ ਕਿ ਜਲੂਸ ਨਿਕਲ ਰਿਹਾ ਡੈਮੋਕ੍ਰੇਸੀ ਦਾ, ਪਾਰਟੀਆਂ ਦਾ, ਕੈਂਡੀਡੇਟਾਂ ਦਾ ਤੇ ਤੁਹਾਡੇ ਐਥਿਕਸ ਦਾ, ਤੁਹਾਡੇ ਅਖਲਾਕ ਦਾ। ਫਿਰ ਵੀ ਇੱਕ ਇੰਟਰਸਟ ਬਣਾਇਆ ਹੋਇਆ ਲੋਕਾਂ 'ਚ। ਤੁਸੀਂ ਇਹ ਵੀ ਇੱਕ ਕਲਾਕਾਰੀ ਹੁੰਦੀ ਹੈ। ਮੈਨੂੰ ਲੱਗਦਾ ਜੇ ਪਿੱਟ ਜਾਣ ਨਾ, ਜਿਹੜਾ ਐਕਟਰ ਇੱਕ ਵਾਰ ਪਿੱਟ ਜੇ ਉਹਦੀ ਫਿਲਮ ਮੁੜ ਕੇ ਨਹੀਂ ਛੇਤੀ ਚੱਲਦੀ ਹੁੰਦੀ। ਇਹਨਾਂ ਦੀਆਂ ਫਿਲਮਾਂ ਵਾਰ-ਵਾਰ ਚੱਲਦੀਆਂ ਨੇ, ਪੋਲੀਟੀਕਲ ਫਿਲਮਾਂ, ਤੇ ਫਿਰ ਲੋਕ ਜਾਂਦੇ ਨੇ ਤੇ ਫਿਰ ਲੋਕ ਵੋਟ ਪਾ ਦਿੰਦੇ ਨੇ।
ਹਾਂ
ਤੁਸੀਂ ਐਕਟਿੰਗ ਦਾ ਲੈਵਲ ਤਾਂ ਦੇਖੋ ਕਿਸ ਲੈਵਲ ਦਾ ਹੋ ਰਿਹਾ ਜਿਹੜਾ ਸਾਰੇ ਮਾਮਲੇ ਦੇ ਵਿੱਚ, ਤੇ ਅਜੀਬ ਕਿਸਮ ਦਾ।
ਜੀ।
ਤੇ ਦੂਜੀ ਗੱਲ ਇਹ ਹੈ ਕਿ ਜਿਹੜਾ IT ਦੇ ਮਾਮਲੇ ਦੇ ਵਿੱਚ ਕੋਈ ਗੱਲ ਕਹਿੰਦੇ ਨੇ ਜੀ, ਜਿੰਨਾ ਵੀ ਸਾਈਬਰ ਕ੍ਰਾਈਮ ਚ NIA number 1 ਹੈ, ਸਾਰੇ ਕੇਸ ਉਹਦੇ ਰਾਹੀਂ ਹੁੰਦੇ ਨੇ। ਲੋਕਲ ਪੁਲਿਸ ਤੋਂ ਵੀ ਉਹ ਧੱਕ ਕੇ ਲੈ ਜਾਂਦਾ। ਇਹ ਸਾਰਾ ਸੋਸ਼ਲ ਮੀਡੀਆ ਤੇ ਹੋਣਾ, ਸਾਰਾ ਪੈਨ ਡਰਾਈਵ ਚ ਹੋਣਾ, ਇੱਧਰ ਉੱਧਰ ਭੇਜਣਾ ਕਰਨਾ, ਇਹ ਸਾਈਬਰ ਕ੍ਰਾਈਮ ਦਾ ਹਿੱਸਾ। ਤੁਸੀਂ NIA ਨੂੰ ਦੇ ਦਿਓ, ਜੇ ਤੁਹਾਡੇ ਮੁਤਾਬਕ CBI ਨਹੀਂ, CBI ਉਹ ਨਹੀਂ, NIA ਤੋਂ ਤਾਂ ਕੋਈ ਰੋਕਦਾ ਹੀ, ਡਾਇਰੈਕਟ ਉਹ ਪੁਲਿਸ ਤੋਂ, ਸਟੇਟਾਂ ਦੀ ਪੁਲਿਸ ਤੋਂ ਖੋਹ ਕੇ ਕੇਸ ਲੈ ਜਾਂਦੇ ਨੇ ਬੁਰੀ ਤਰ੍ਹਾਂ ਆਪਣੇ ਆਪ। ਜਿੱਥੇ ਸਾਈਬਰ ਕ੍ਰਾਈਮ ਦਾ ਅਸਰ, ਅੱਜ ਕੱਲ੍ਹ ਕੋਈ ਕੇਸ ਇਹੋ ਜਿਹਾ ਹੈ ਜਿੱਥੇ ਸਾਈਬਰ ਦਾ ਨਾ ਅਸਰ ਹੋਵੇ? ਕੋਈ ਫੋਨ 'ਚ ਹੋ ਗਿਆ, ਕੋਈ ਫੇਸਬੁੱਕ ਤੇ ਆਇਆ, ਕੋਈ ਕਿਤੇ ਆਇਆ, ਕੋਈ ਕਿਤੇ ਆਇਆ, ਕੋਈ ਕਿਤੇ ਆਇਆ, ਔਰ ਬਾਰ-ਬਾਰ NIA ਪਰਚੇ ਦਰਜ ਕਰਦੀ ਹੈ, ਖਬਰ ਕੁਛ ਉਸ ਲੈਵਲ ਤੇ ਕਰਦੇ। ਪਰ ਸਵਾਲ ਹੁਣ ਇੱਕ ਬੰਦਾ ਉੱਠਦਾ, ਉਹ ਐਡੇ ਵੱਡੇ ਐਲੀਗੇਸ਼ਨ ਲਾਉਂਦਾ। ਵੈਸੇ ਤਾਂ ਕੱਲ ਚੀਫ ਮਿਨਿਸਟਰ ਵੀ ਆਪਣੇ ਰੁਤਬੇ ਤੋਂ ਬਹੁਤ ਨੀਚੇ ਜਾ ਕੇ ਜਿਵੇਂ ਉਹ ਗੱਲ ਕਰਦੇ ਸੀ, ਤੂੰ ਕੱਲ ਹੀ ਕਰ, ਤੂੰ ਅੱਜ ਹੀ ਕਰ, ਤੂੰ ਫਲਾਨਾ ਕਰ, ਇੰਨੀ ਬੁਖਲਾਹਟ ਵੀ ਕਿਸੇ ਸਟੇਚਰ ਦੇ ਬੰਦੇ ਲਈ ਬਹੁਤ ਚੰਗੀ ਗੱਲ ਨਹੀਂ ਨਾ ਹੁੰਦੀ। ਤੁਸੀਂ ਸਹਿਜ ਰਹਿ ਸਕਦੇ ਹੁੰਦੇ ਹੋ, ਐਡੀ ਕੋਈ ਗੱਲ ਨਹੀਂ ਹੈ। ਤੁਸੀਂ ਕਹੋ ਕਿ ਕੀ ਗੱਲ ਹੈ, ਤੁਸੀਂ ਉਹਦੇ ਤੇ ਮਾਨਹਾਨੀ ਦਾ ਇੱਕ ਘੱਟੋ ਘੱਟ ਨੋਟਿਸ ਤਾਂ ਭਿਜਵਾਓ। ਲੀਗਲ ਨੋਟਿਸ ਅੱਜ ਗਿਆ ਹੁੰਦਾ ਕੱਲ ਦਾ, ਤਾਂ ਅੱਧਾ ਤਾਂ ਬੰਦਾ ਵੈਸੇ ਪਤਾ ਲੱਗ ਜਾਂਦਾ ਕਿ ਕੀ ਕਰਦੇ ਹੋ। ਕਿ ਜੇ ਤੁਸੀਂ ਬਿਨਾਂ ਮਤਲਬ ਐਸਾ ਐਲੀਗੇਸ਼ਨ ਲਾਉਂਦੇ ਹੋ, ਬਿਨਾਂ ਐਵੀਡੈਂਸ ਤੇ ਲਾਉਂਦੇ ਹੋ, ਤਾਂ ਤੁਹਾਡੇ ਕੋਲ ਐਕਟ ਹੈ, ਤੁਹਾਡੇ ਕੋਲ ਬਥੇਰਾ ਕੁਛ ਹੈ, ਤੁਹਾਡੀ ਪਾਰਟੀ ਝੱਲ ਚੁੱਕੀ ਹੈ ਉਹ ਮਾਨਹਾਨੀ। ਔਰ ਤੁਸੀਂ ਘਰ ਬੈਠ ਗਏ ਸੀ, ਤੁਹਾਨੂੰ ਪਤਾ ਕਿ ਜਦੋਂ ਕੇਜਰੀਵਾਲ ਨੇ ਮਾਫੀ ਮੰਗ ਲਈ ਸੀ ਬਿਕਰਮ ਮਜੀਠੀਆ ਤੋਂ, ਤੇ ਤੁਸੀਂ ਕਿਹਾ ਸੀ ਕਿ ਸਾਡੀ ਪੰਜਾਬ ਦੀ ਜਨਤਾ ਨਾਲ ਗਲਤ ਕੀਤਾ। ਉਹ ਅਲੱਗ ਗੱਲ ਹੈ ਕਿ ਹਾਲਾਤ ਉਹੇ ਜਿਹੇ ਹੋ ਗਏ, ਪੁਰਾਣੀ ਤਨਖਾਹ ਤੇ ਫੇਰ ਚੱਲ ਪਏ, ਤੁੱਕਾ ਚੀਫ ਮਿਨਿਸਟਰ ਦਾ ਵੀ ਲੱਗ ਹੀ ਗਿਆ ਆਊ ਕੇ, ਜੇ ਸ਼ਾਇਦ ਰੁੱਸ ਕੇ ਬਹਿ ਜਾਂਦੇ, ਪਤਾ ਨਹੀਂ ਨਾ ਹੀ ਲੱਗਦਾ ਕਿਤੇ ਹੋਰ ਚਲੇ ਜਾਂਦੇ, ਪਰ ਇਹ ਚੀਜ਼ ਅਲੱਗ ਗੱਲ ਹੈ। ਹੁਣ ਸਵਾਲ ਇਹ ਹੈ ਕਿ ਵੋਟਰ ਕੀ ਸਮਝੇ ਇਹਨਾਂ ਸਾਰੀਆਂ ਗੱਲਾਂ, ਵੋਟਰ ਨੂੰ ਕਿਸ ਲਿਹਾਜ਼ ਨਾਲ ਸਮਝ ਆਵੇ। ਔਰ ਜਿਹੜਾ ਇੱਕ ਟ੍ਰੈਂਡ ਚਲਾਇਆ ਜਾ ਰਿਹਾ ਬਾਈ ਇਲੈਕਸ਼ਨ ਦੇ ਵਿੱਚ, ਕੋਈ ਕਹੇ ਮੇਰੇ ਕਰਕੇ, ਅੱਜ ਮੈਂ ਚੰਨੀ ਉਹਨਾਂ ਨੂੰ ਬੋਲਦੇ ਸੁਣਿਆ, ਉਹ ਕਹਿੰਦੇ ਇੱਥੇ ਟਿਊਬਵੈਲ ਨਹੀਂ ਲੱਗਿਆ, ਇਹਨਾਂ ਨੇ ਤਾਂ ਲਾਉਣਾ ਨਹੀਂ। ਮੈਂ ਕਿਹਾ ਫਿਰ ਪ੍ਰੋਜੈਕਟ ਬਣਾ ਕੇ ਦਿਓ, ਮੈਂ ਐਮਪੀ ਲੈਡ ਫੰਡ ਚੋਂ ਦੇਊਂਗਾ, ਮੈਂ ਲਾਉਂਗਾ। ਹਾਲਾਂਕਿ ਇਹ ਬਾਤ ਦਾ ਵੀ ਵਾਇਲੇਸ਼ਨ ਹੈ ਵੈਸੇ ਕਿਹਾ ਜਾਵੇ ਇਸ ਲੈਵਲ ਦਾ ਕਿ ਤੁਸੀਂ ਜੇ ਕੋਈ ਨਵੀਂ ਗੱਲ ਆ ਮੈਂ ਕਰੂੰਗਾ ਜਿਹੜਾ ਇਹ ਕਰਕੇ ਬਾਕੀ ਕਰਦੇ ਨੇ ਨਾ, ਜੇ ਸਰਕਾਰ ਕਰਦੀ ਹੈ ਉੱਥੇ ਤਾਂ ਵੀ ਹੈ ਤੇ ਇਹ ਵੀ ਹੈ, ਪਰ ਕੋਈ ਨਹੀਂ ਪੁੱਛੇਗਾ ਇਲੈਕਸ਼ਨ ਕਮਿਸ਼ਨ ਹੈ ਕਿ ਨਹੀਂ ਹੈ, ਇਸ ਇਲੈਕਸ਼ਨ 'ਚ ਵੀ ਦਿਖਾਈ ਨਹੀਂ ਦੇ ਰਿਹਾ। ਬਾਕੀ ਤਾਂ ਰੌਲਾ ਪੈ ਹੀ ਰਿਹਾ। ਮਹੁਆ ਮਿੱਤਰਾ ਨੇ ਜੋ ਪਾਰਲੀਮੈਂਟ ਦੇ ਵਿੱਚ ਇਲੈਕਸ਼ਨ ਕਮਿਸ਼ਨ ਬਾਰੇ ਕਹਿਤਾ, ਮਤਲਬ ਮੇਰਾ ਖਿਆਲ ਉਹ ਅਲਟੀਮੇਟ ਹੈ, ਬਾਕੀ ਗੱਲ ਹੈ ਹੀ ਨਹੀਂ, ਬਾਹਰ ਕੋਈ ਕਰੇ ਨਾ ਕਰੇ ਉਹ ਇੱਕ ਅਲੱਗ ਗੱਲ ਹੈ। ਤੇ ਸਭ ਦੇ ਸਾਹਮਣੇ ਕੱਲੀ ਕੱਲੀ ਗੱਲ ਤੋਂ ਲੈ ਕੇ ਔਰ ਕੋਈ ਰਿਐਕਸ਼ਨ ਨਹੀਂ ਹੈ, ਕਹਿ ਰਿਹਾ ਕੋਈ ਵੀ ਨਹੀਂ ਇਹ ਨਾ ਇਲੈਕਸ਼ਨ ਕਮਿਸ਼ਨ ਨੇ ਬਾਹਰੋਂ ਕੋਈ ਸਫਾਈ ਦਿੱਤੀ ਨਾ ਕਿਸੇ ਹੋਰ ਨੇ। ਇੱਥੇ ਸਾਰੀਆਂ ਗੱਲਾਂ ਵਾਪਰ ਰਹੀਆਂ ਨੇ, ਇੰਨੇ ਇੰਨੇ ਬੰਦੇ ਫਿਰਦੇ ਨੇ, ਇੰਨੇ ਇੰਨੇ ਬੰਦੇ ਜਾ ਕੇ ਕੋਈ ਕਹਿੰਦਾ ਵੀ ਉੱਥੇ ਟੈਰਰਾਈਜ਼ ਹੋ ਰਿਹਾ ਹੈ, ਕਿਤੇ ਕਹਿੰਦਾ ਉੱਥੇ ਐਡਾ ਨਸ਼ਾ ਚੱਲ ਰਿਹਾ ਹੈ, ਕੋਈ ਇਲਜ਼ਾਮ ਲਾ ਰਿਹਾ ਥ੍ਰੈਟ ਹੋ ਰਿਹਾ ਹੈ, ਉਹ ਸਾਰਾ ਕੁਝ ਜਾਂ ਤਾਂ ਇਲੈਕਸ਼ਨ ਕਮਿਸ਼ਨ ਕਿੱਥੇ, ਉਹਦੀਆਂ ਟੀਮਾਂ ਕਿੱਥੇ ਨੇ, ਉਹ ਪੁਲਿਸ ਨੂੰ ਖਿੱਚਦਾ ਕਿਉਂ ਨਹੀਂ? ਵੀ ਜੇ ਉਹ ਕਹਿੰਦੇ ਨੇ ਇੱਥੇ ਨਸ਼ਾ ਸਰੇਆਮ ਉਰੇ ਵਿਕ ਰਿਹਾ, ਕੋਈ ਕਹਿੰਦਾ ਇੱਥੇ ਆਹ ਚੀਜ਼ ਹੋ ਰਹੀ ਹੈ ਜੀ, ਕੋਈ ਫੜਿਆ ਦਿਖਾਈ ਦਿੱਤਾ ਇਸ ਕੰਸਟੀਚੁਐਂਸੀ 'ਚ, ਕੋਈ ਰੇਡ ਦਿਖਾਈ ਦਿੱਤੀ?
ਜੀ
ਜੇ ਉਹ ਨਹੀਂ ਹੈ ਤਾਂ ਤੁਸੀਂ ਕਰ ਕੀ ਰਹੇ ਹੋ ਫਿਰ ਇਹ ਸਾਰੇ ਮਾਮਲੇ ਦੇ ਵਿੱਚ ਓਵਰਆਲ ਦਿਖਾਈ ਦੇ ਰਿਹਾ। ਇਸ ਕਰਕੇ ਇਹ ਵੀ ਇੱਕ ਚੀਜ਼ ਹੈ ਕਿ ਕਿਹੋ ਜਿਹੀ ਗੇਮ ਬਣ ਗਈ ਵੀ ਚੱਲ ਜਿਹਾ ਜਿਹਾ ਵੀ ਮਰਜ਼ੀ ਹੈ, ਧੱਕ ਧੁੰਨ ਕੇ ਇਲੈਕਸ਼ਨ ਹੋ ਜੇ, ਅਸੀਂ ਕਹਾਂਗੇ ਡੈਮੋਕ੍ਰੇਸੀ ਬਚ ਗਈ, ਜਿਹਨੇ ਮਰਜ਼ੀ ਗੱਲ ਕਰ ਰਿਹਾ।
ਜੀ
ਬਾਕੀ ਅੰਗੁਰਾਲ ਮੇਰੇ ਖਿਆਲ ਹੈ ਜਿਹੜਾ ਰੋਣ ਧੋਣ ਹੈ, ਡਰਾਮਾ ਹੈ, ਤੇ ਡਰਾਮਾ ਜਦੋਂ ਇੰਨੇ ਵਾਰ ਦਲ ਬਦਲੂ ਆਦਮੀ ਹੁੰਦੇ ਨੇ ਉਹਦੇ ਡਰਾਮੇ ਤੇ ਕੋਈ ਯਕੀਨ ਨਹੀਂ ਕਰਦਾ। ਜਿਹੜਾ ਰੋਣ ਰਾਣ ਵੀ ਕਿਸੇ ਬੰਦੇ ਦਾ ਰੀਅਲੀ ਅੰਦਰੋਂ ਹੋਣਾ ਚਾਹੀਦਾ। ਜਦੋਂ ਤੁਸੀਂ ਭਾਵੁਕ ਹੁੰਦੇ ਹੋ ਤੇ ਕਿਸੇ ਇਹੋ ਜਿਹੀ ਗੱਲ ਚ ਹੁੰਦੇ ਹੋ ਤਾਂ ਅਲੱਗ ਗੱਲ ਹੈ, ਨਹੀਂ ਤਾਂ ਨਾਟਕ ਹੁੰਦਾ ਤੇ ਨਾਟਕ ਵਾਲੀ ਅੱਥਰੂ ਤੇ ਜਿਹੜੇ ਦਿਲੋਂ ਨਿਕਲਦੇ ਅੱਥਰੂ ਨੇ, ਇਹਨਾਂ ਚ ਮੇਰੇ ਖਿਆਲ ਹੈ ਬੜਾ ਜ਼ਿਆਦਾ ਫਰਕ ਦੇਖਣਾ ਚਾਹੀਦਾ ਔਰ ਫਰਕ ਹੁੰਦਾ ਵੀ ਹੈ ਬੜੀ ਵਾਰੀ ਜਦੋਂ ਤੁਸੀਂ ਇਮੋਸ਼ਨਲ ਵੀ ਹੁੰਦੇ ਹੋ। ਔਰ ਕਿਤੇ ਇਹ ਵੀ ਤਾਂ ਗੱਲ ਨਹੀਂ ਹੈ ਕਿ ਲਗਾਤਾਰ ਜਿਹੜੀਆਂ ਉੱਥੋਂ ਚੀਜ਼ਾਂ ਆ ਰਹੀਆਂ ਨੇ ਕਿ ਅੰਗੁਰਾਲ ਨੂੰ ਇਹ ਲੱਗਣ ਲੱਗ ਗਿਆ ਕਿ ਆਪਾਂ ਗੱਲ ਬਣ ਨਹੀਂ ਰਹੀ, ਤੇ ਜੇ ਗੱਲ ਨਹੀਂ ਬਣ ਰਹੀ ਤਾਂ ਕੁਝ ਨਾ ਕੁਝ ਤਾਂ ਕਰੀਏ ਨਾ, ਕੋਈ ਲੌਜਿਕ ਤਾਂ ਖੜਾ ਕਰਨਾ ਹੀ ਪਊਗਾ ਵੀ ਜੇ ਨਹੀਂ ਗੱਲ ਬਣੀ ਤਾਂ ਕਿਉਂ ਨਹੀਂ ਬਣੀ।
ਜੀ
ਕਿਉਂਕਿ ਇਦੋਂ ਪਹਿਲਾਂ bjp ਤੇ ਕਾਂਗਰਸ 'ਚ 2000 ਦਾ ਫਰਕ ਹੈ ਵੋਟਾਂ ਦਾ, ਤੇ ਉਹ 15,000 ਦਾ ਫਰਕ ਜਿਹੜਾ ਉਹਨਾਂ ਭਗਵੰਤ ਮਾਨ ਉਹਨਾਂ ਨੇ ਜਾ ਕੇ ਸਰਕਾਰੀ ਤੰਤਰ ਨਾਲ ਕੱਢਤਾ ਹੋਵੇ ਜੇ ਕਿਸੇ ਤਰੀਕੇ ਦੇ ਨਾਲ, ਸਰਕਾਰੀ ਤੰਤਰ ਦਾ ਬੇਹੱਦ ਪ੍ਰਭਾਵ ਹੁੰਦਾ। ਕੋਈ ਇਹ ਕਹੇ ਕਿ ਜੇ ਲੋਕ ਆਪੀ ਵੋਟਾਂ ਪਾਉਂਦੇ ਨੇ ਫਲਾਨਾ, ਪ੍ਰਭਾਵ ਨਾਲ ਪੈਂਦੀਆਂ ਨੇ, ਪ੍ਰਭਾਵ ਨਾਲ ਪੈਂਦੀਆਂ ਨੇ ਤੇ ਆਏ ਦਿਨ ਐਮਸੀ ਤੇ ਦੂਜੇ ਦੇ ਕੈਂਡੀਡੇਟ ਤੇ ਦੂਜੇ ਲੀਡਰਾਂ ਦੇ ਗਲਾਂ 'ਚ ਪਰਨੇ ਪਾ ਆਪਦੇ ਵੱਲ ਧੱਕ ਕੇ ਨਹੀਂ ਪੈਂਦੇ, ਇਹ ਪ੍ਰਭਾਵ ਨਹੀਂ ਹੁੰਦਾ। ਪ੍ਰਭਾਵ ਤੁਹਾਡਾ ਮੋਰਲ ਅਸਰ ਹੁੰਦਾ ਲੋਕਾਂ ਤੇ, ਤੁਸੀਂ ਆਪਣੇ ਏਜੰਡੇ ਤੇ ਆਪਣੀ ਗੱਲ ਨਾਲ ਲੋਕ ਵੋਟ ਪਾਉਂਦੇ ਨੇ ਤੁਹਾਨੂੰ, ਔਰ ਜਿਹੜੇ ਬੰਦੇ ਕਰਦੇ ਨੇ ਉਹੀ ਇਹ ਚੀਜ਼ਾਂ ਉਸ ਢੰਗ ਨਾਲ ਹੋ ਰਹੀਆਂ ਨੇ।
ਜੀ।
ਔਰ ਹੁਣ ਅਗਲੀਆਂ ਬਾਈ ਇਲੈਕਸ਼ਨਾਂ 4 ਹੋਣਗੀਆਂ, ਉਹਦੇ ਤੇ ਵੀ ਇਹੀ ਕੰਮ ਹੋਊ। ਪੰਜਾਬ ਤਾਂ ਇਲੈਕਸ਼ਨ 'ਚ ਹੀ ਰਹੂਗਾ, ਸਰਕਾਰਾਂ ਚੱਲਣੀਆਂ ਨਹੀਂ, ਕੰਮ ਹੋਣੇ ਨਹੀਂ, ਬਾਕੀ ਦੀਆਂ ਚੀਜ਼ਾਂ ਸਭ ਦੇ ਸਾਹਮਣੇ ਨੇ। ਇੰਨੇ ਫਿਰ ਪੰਚਾਇਤ ਇਲੈਕਸ਼ਨ ਆ ਜਾਏਗੀ, ਉਹ 'ਚ ਵੀ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਵੀ ਚੀਫ ਮਿਨਿਸਟਰ ਜਾਇਆ ਕਰਨਗੇ ਤੇ ਬਾਕੀ ਮੰਤਰੀ ਜਾਇਆ ਕਰਨਗੇ, ਕਿਉਂਕਿ ਉਹ ਵੀ ਸਿੰਬਲ ਤੇ ਲੜੀਆਂ ਜਾਂਦੀਆਂ ਨੇ। ਉਦੋਂ ਬਾਅਦ ਸ਼ਹਿਰੀ ਆਉਣਗੀਆਂ, ਸ਼ਹਿਰਾਂ ਦੇ ਵਿੱਚ ਵੀ ਬਹੁਤ ਸਾਰੀਆਂ ਸੀਟਾਂ ਖਾਲੀ ਪਈਆਂ ਨੇ, ਤੇ ਬਸ ਆਈ ਅਸੈਂਬਲੀ ਤਾਂ ਮੁੜ ਕੇ ਕੋਈ ਫਰਕ ਹੀ ਨਹੀਂ ਪੈਣਾ, ਇੱਕ ਸਾਲ ਇਹਦੇ 'ਚ ਤੇ ਅਗਲਾ ਸਾਲ ਅਸੈਂਬਲੀ, ਤਾਂ ਲੋਕਾਂ 'ਚ ਕੀ ਹੋਣਾ ਤੇ ਸਾਰੇ ਲੋਕ ਦੇਖ ਲੈਣਗੇ।
ਹਾਂ, ਕੰਮ ਤਾਂ ਇਦਾਂ ਹੀ ਚੱਲਦੇ ਰਹਿਣੇ ਇਲੈਕਸ਼ਨਾਂ ਦੇ।
ਲਓ ਜੀ, ਮੈਂ ਛੋਟਾ ਜਿਹਾ ਕਮੈਂਟ ਕਰਦੇ ਆ।
ਕਰੋ।
ਹੁਣ ਹਮੀਰ ਜੀ ਕਹਿੰਦੇ ਵੀ ਹੁਣ ਇਲੈਕਸ਼ਨ ਮੋਡ 'ਤੇ ਹੀ ਰਵਾਂਗੇ, ਤੇ ਮੋਦੀ ਜੀ ਨੇ ਤਾਂ ਐਸੇ ਕਰਕੇ ਕਿਹਾ ਸੀਗਾ ਵਨ ਨੇਸ਼ਨ ਵਨ ਇਲੈਕਸ਼ਨ, ਤੁਸੀਂ ਉਹ ਵੀ ਅਪੋਜ਼ ਕਰਦੇ ਹੋ, ਬਜਾਏ ਮੋਦੀ ਜੀ ਨੂੰ ਵੀ ਅਪੋਜ਼ ਕਰਤਾ। ਹੁਣ ਤੁਸੀਂ ਇੱਥੇ ਇਹੀ ਪੁਆਇੰਟ ਲੈ ਕੇ ਫਿਰ ਆ ਰਹੇ ਆ ਵੀ ਇਹ ਤਾਂ ਇਲੈਕਸ਼ਨ ਮੋਡ 'ਚ ਹੀ ਰਹਿਣਗੇ, ਫਿਰ ਜਾਂ ਤਾਂ ਮੋਦੀ ਜੀ ਦਾ ਸਾਥ ਦਿਓ ਖੁੱਲ੍ਹ ਕੇ, ਹਾਂਜੀ, ਤੇ ਜਾਂ ਇਹ।
ਹਾਂ
ਹੁਣ ਮੈਂ ਇੱਕ ਗੱਲ ਹੋਰ ਕਰਨੀ, ਚਲੋ ਇਹ ਤਾਂ ਕਮੈਂਟ ਵਿੱਚੋਂ ਵੈਸੇ ਆ ਗਿਆ।
ਹਾਂਜੀ,
ਵੀ ਕਹਿੰਦੇ ਡੋਰ ਟੂ ਡੋਰ ਕੈਂਪੇਨ, ਜਿਹੜੀ ਸੋਸ਼ਲ ਮੀਡੀਆ ਤੇ ਸਭ ਤੋਂ ਜ਼ਿਆਦਾ ਵੀਡੀਓਜ਼ ਵਾਇਰਲ ਹੋ ਰਹੀ ਹੈ ਉਹ ਇੱਕ ਲੀਡਰ ਦੀ ਹੈ। ਇਹਨਾਂ ਨੇ ਲਿਆ ਨਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਡੋਰ ਟੂ ਡੋਰ ਜਾ ਰਿਹਾ, ਉਹਨੂੰ ਜਾਣ ਦੀ ਕੀ ਲੋੜ ਹੈ। ਮੈਂ ਨਾਂ ਲੈ ਰਿਹਾ ਮਿਸਿਸ ਅਮਰਤਾ ਵੜਿੰਗ।
ਹਾਂ,
ਜਿੰਨੇ ਡੋਰ ਟੂ ਡੋਰ ਜਾਣ ਦੀਆਂ ਵੀਡੀਓਜ਼ ਉਹਨਾਂ ਦੀਆਂ ਵਾਇਰਲ ਹੋ ਰਹੀਆਂ, ਕਿਸੇ ਹੋਰ ਲੀਡਰ ਦੀਆਂ ਨਹੀਂ ਹੋ ਰਹੀਆਂ। She is the person to watch in Jalandhar assembly by election.
West West, ਹਾਂਜੀ।
ਮੈਂ ਬਿਲਕੁਲ ਛੋਟਾ ਜਿਹਾ ਕਮੈਂਟ ਕਰਨਾ ਸੀਗਾ, ਮੇਰੇ ਖਿਆਲ ਉਹ ਬਰਾਬਰ ਦਾ ਜ਼ੋਰ ਅਮਰਤਾ ਹੋਰਾਂ ਦਾ ਲੱਗ ਰਿਹਾ।
ਅਮਰਤਾ ਵੜਿੰਗ ਨੇ ਉਹ ਬੀਬੀ ਡਾਕਟਰ ਗੁਰਪ੍ਰੀਤ ਕੌਰ ਨੂੰ ਵੀ ਘਰੋਂ ਕੱਢਤਾ। ਦੂਜੇ ਨੰਬਰ ਤੇ ਵਾਇਰਲ ਮੁੱਖ ਮੰਤਰੀ ਦੀ ਘਰਵਾਲੀ ਦੀਆਂ ਹੋ ਰਹੀਆਂ ਨੇ ਡੋਰ ਟੂ ਡੋਰ, ਹੱਥ ਜੋੜ ਕੇ ਔਰ ਲਗਾਤਾਰ। ਜੀ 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 ਭਾਜੀ।
ਨਹੀਂ, ਮੈਂ ਤਾਂ ਕਹਿੰਦਾ ਵੀ ਜਿਹੜੀ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੀ ਹੈ ਉਹ ਅਮਰਤਾ ਹੋਰਾਂ ਦੀਆਂ ਵੀਡੀਓਜ਼ ਆਪਣੇ ਵਾਇਰਲ ਹੋ ਰਹੀਆਂ ਸਾਡੇ ਇੰਸਟਾਗ੍ਰਾਮ ਤੇ।
ਹਾਂਜੀ, ਉਹ ਤਾਂ ਰਾਜਾ ਵੜਿੰਗ ਹੋਣੀ ਗਲਤੀ ਕਰਕੇ, ਨਹੀਂ ਤੇ ਦੋਵੇਂ ਜੀ ਪਾਰਲੀਮੈਂਟ 'ਚ ਬੈਠੇ ਹੁੰਦੇ, ਉੱਥੇ ਹੀ ਆਪਸ ਵਿੱਚ ਹੀ ਮਾੜਾ ਮੋਟਾ ਚੁੰਝ ਚਰਚਾ ਕਰ ਲਿਆ ਕਰਦੇ, ਘਰ ਆਉਣ ਦੀ ਲੋੜ ਹੀ ਨਹੀਂ ਸੀ। ਕਦੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਪਾਰਲੀਮੈਂਟ 'ਚ ਬਠਿੰਡਾ ਜਾਣ ਕੇ ਨਹੀਂ ਲੜਾਇਆ ਇਹਨਾਂ ਨੇ।
ਨਹੀਂ, ਪਿਛਲੀ ਵਾਰੀ ਵੀ ਤਾਂ ਸਾਡਾ ਕਪਲ ਹੀ ਸੀ ਪੰਜਾਬ ਚੋਂ, ਸੁਖਬੀਰ ਜੀ ਤੇ ਉਹਨਾਂ ਦੀ ਵਾਈਫ ਦੋ ਹੀ ਸੀਗੇ। ਸੋ ਟ੍ਰੈਡੀਸ਼ਨ ਜੇ ਮੇਨਟੇਨ ਕਰ ਲੈਂਦੇ ਚੰਗੀ ਗੱਲ ਸੀ।
ਵੈਸੇ ਉਹ ਸੌਖਿਆਂ ਨਿਕਲ ਜਾਣੀ ਸੀ ਸੀਟ, ਪਰ ਚਲੋ ਖੈਰ ਆਪਾਂ ਉਸ ਗੱਲ ਤੇ ਨਹੀਂ ਜਾਂਦੇ।
ਹਾਂ।
ਇਸ ਵੇਲੇ ਜਿਹੜੀ ਸਰਦਾਰ ਹਮੀਰ ਸਿੰਘ ਹੋਰਾਂ ਗੱਲ ਕੀਤੀ ਉਹ ਬੜੀ ਵਜਨਦਾਰ ਹੈ ਕਿ BJP Jalandhar West ਵਿੱਚ ਪਛੜ ਗਈ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਲੜਾਈ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਹੈ। ਪਰ ਇੱਕ ਗੱਲ ਜਿਹੜੀ ਮੈਂ ਇੱਥੇ ਕਰਨਾ ਚਾਹੁੰਦਾ, ਜਿਹੜੀ ਹੁਣੇ ਥੋੜੀ ਦੇਰ ਪਹਿਲਾਂ ਇੱਕ ਅੱਧ ਦਿਨ ਦੇ ਵਿੱਚ ਬਾਹਰ ਆ ਰਹੀ ਹੈ ਕਿ ਜਲੰਧਰ ਵੈਸਟ ਵਿੱਚ ਕਿਸੇ ਦਾ ਕੰਮ ਕੋਈ ਅੜਿਆ ਰਹਿ ਨਹੀਂ ਗਿਆ। ਸਰਕਾਰ ਦੇ ਹੁੰਦਿਆਂ ਉੱਥੇ ਕੰਮ ਲੋਕਾਂ ਦੇ ਸਾਰੇ ਹੋ ਗਏ ਔਰ ਇਹ ਮੰਨਿਆ ਜਾ ਰਿਹਾ ਕਿ ਮੁੱਖ ਮੰਤਰੀ ਸਿੱਧੇ ਜਿਹੜਾ ਉਹਨਾਂ ਦੀ ਇਨਵੋਲਵਮੈਂਟ ਆ, ਉਹਨੇ ਜਿਹੜੇ ਇੱਕ WhatsApp group ਨਹੀਂ ਹੁੰਦੇ, ਜਿਹੜੇ ਜਿਹੜੇ ਲੋਕ ਜਿਸ ਹਲਕਿਆਂ 'ਚ ਕੰਪੇਨ ਕਰ ਰਹੇ ਆ, ਉੱਥੇ ਜਿਹਦਾ ਵੀ ਕਿਸੇ ਦਾ ਕੰਮ ਫਸਿਆ ਉਹ WhatsApp group ਤੇ ਭੇਜ ਦਿੰਦਾ ਵੀ ਇਸ ਏਰੀਏ 'ਚ ਫਲਾਣਾ ਸੌ ਦਾ ਕੰਮ ਫਸਿਆ ਹੋਇਆ, ਸ਼ਾਮ ਤੱਕ ਪਤਾ ਲੱਗਿਆ ਹੋ ਜਾਂਦਾ। ਸੋ ਜੇ ਮੁੱਖ ਮੰਤਰੀ ਇਹ ਇਲੈਕਸ਼ਨ ਕੱਢ ਕੇ ਫਿਰ ਮੁੱਛਾਂ ਨੂੰ ਤਾ ਦੇ ਕੇ ਤੁਰੇ ਜਾਣ ਚੰਡੀਗੜ੍ਹ ਨੂੰ ਵੀ ਲਓ ਆ ਗਿਆ ਜੇ ਜਿੱਤ ਕੇ, ਉਹ ਲਓ ਫਿਰ ਮੈਂ ਆ ਗਿਆ, ਇੱਕ ਗਾਣਾ ਹੁੰਦਾ ਸੀ ਨਾ ਜੀ। ਤੇ ਵੱਡੀ ਗੱਲ ਨਹੀਂ ਕਿ ਜਿਹੜੀ 13-0 ਤੋਂ 3 ਸਿਰਫ ਸੀਟਾਂ ਤੱਕ ਆ ਗਿਆ ਕੰਮ, ਉਹਦਾ ਜਿਹੜਾ ਮਾੜਾ ਮੋਟਾ ਅਸਰ ਸੀਗਾ ਉਹ ਸ਼ਾਇਦ ਲਾਹ ਕੇ ਕੱਪੜੇ 'ਚ ਝਾੜ ਕੇ ਸੈਕਟਰੀਏਟ 'ਚ ਬਹਿਣ, ਜਿਹੜਾ ਅਸੀਂ ਕਹਿ ਰਹੇ ਵੀ ਬਹਿ ਨਹੀਂ ਰਹੇ। ਸੋ ਹਮੀਰ ਸਿੰਘ ਹੋਰੀ ਲੱਗਦਾ ਨਹੀਂ ਮੈਨੂੰ ਕੁਝ ਕਹਿਣਗੇ, ਹੁਣ ਆਪਾਂ ਖਤਮ ਕਰ ਦਈਏ ਜੀ।
ਨਹੀਂ, ਮੈਂ ਕਹੂੰਗਾ ਥੋੜੀ ਜਿਹੀ ਗੱਲ ਇਹਦੇ ਤੇ ਤਾਂ ਜ਼ਰੂਰ।
ਕਹਿ ਦੋ, ਕਹਿ ਦੋ। ਹਾਂਜੀ।
ਜਿਹੜੀ ਗੱਲ ਮੁੱਖ ਮੰਤਰੀ ਦੀ, ਮੈਨੂੰ ਤਾਂ ਲੱਗਦਾ ਹੀ ਹੈ ਵੀ ਕੈਂਡੀਡੇਟ ਤਾਂ ਪਤਾ ਹੀ ਨਹੀਂ ਕਿੱਥੇ ਨੇ। ਲੜਾਈ ਉਹ ਮੁੱਖ ਮੰਤਰੀ ਲੜ ਰਹੇ ਨੇ, ਇੱਕ ਸਾਬਕਾ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਜਾਂ ਬਾਕੀ ਦੇ ਲੋਕ, ਕੈਂਡੀਡੇਟ ਕਿਤੇ ਹੈ ਹੀ ਨਹੀਂ। ਜਿਹੜੀ ਗੱਲ ਸਰਦਾਰ ਜਗਤਾਰ ਸਿੰਘ ਉਹਨਾਂ ਨੇ ਕਹੀ ਆ ਨਾ ਵੀ ਆਪਾਂ ਮੋਦੀ ਦੀ ਮੰਨ ਲਈਏ ਜਾਂ ਇਹਨਾਂ ਦੀ ਮੰਨ ਲਈਏ, ਦੋਨਾਂ ਚੋਂ ਮੈਨੂੰ ਲੱਗਦਾ ਕਿ ਦੋਨੋਂ ਹੀ ਵਨ ਸਾਈਡਡ ਬੜੀਆਂ ਆਉਣਗੀਆਂ। ਆਪਾਂ ਘੱਟੋ ਘੱਟ ਆਪਾਂ ਤਾਂ ਇਹ ਕਹਿੰਦੇ ਆ ਜੀ, ਅਪੀਲ ਕਰਦੇ ਆ ਥੋੜੀ ਜੀ ਕਿ ਲੋਕਲ ਇਲੈਕਸ਼ਨ ਲੋਕਲ ਨੂੰ ਲੜ ਲੈਣ ਦਿਆ ਕਰੋ, ਤੁਸੀਂ ਨਾ ਜਾਇਆ ਕਰੋ, ਆਪਣੇ ਆਪ ਹੀ ਜਿਹੜਾ ਲੋਕ ਜਿਹਨੂੰ ਵੋਟਾਂ ਪਾਉਂਦੇ ਨੇ ਪਾ ਲਿਆ ਕਰਨਗੇ। ਐਡਾ ਹਾਈਪ ਕਿਉਂ ਕ੍ਰੀਏਟ ਕਰਦੇ ਹੋ ਹਰ ਇਲੈਕਸ਼ਨ 'ਚ ਜਾ ਕੇ? ਸਟੇਟਾਂ ਤੁਸੀਂ ਜਦ ਨੈਸ਼ਨਲ ਇਲੈਕਸ਼ਨ ਆਪਣੇ ਹੀ ਲੜ ਲਓ, ਸੂਬਿਆਂ ਨੂੰ ਸੂਬਿਆਂ ਦੀ ਲੜਨ ਦਿਓ, ਜ਼ਿਲ੍ਹਿਆਂ ਨੂੰ ਜ਼ਿਲ੍ਹਿਆਂ ਦੀ ਲੜਨ ਦਿਓ। ਇੱਕ ਬਾਈ ਇਲੈਕਸ਼ਨ ਹੈ, ਜਲੰਧਰ ਵਾਲਿਆਂ ਨੂੰ ਲੜਨ ਦਿਓ, ਵੱਧ ਤੋਂ ਵੱਧ ਇੱਕ ਜ਼ਿਲ੍ਹੇ ਵਾਲੇ ਚਲੇ ਜਾਣ, ਜੇ ਇਦੋਂ ਜ਼ਿਆਦਾ ਨਹੀਂ, ਜੇ ਜਮੇ ਨਹੀਂ ਸਰਦਾ ਕੰਮ।
ਵੈਸੇ ਤਾਂ ਕੈਂਡੀਡੇਟ ਦਾ ਤੇ ਉਸੇ ਏਰੀਆ ਦੀ ਪਾਰਟੀ ਦਾ ਲੋਕਾਂ ਨੇ ਕੰਮ ਦੇਖਣਾ ਹੁੰਦਾ ਤੇ ਉੱਥੇ ਲੋਕ ਉਹ ਸਗੋਂ ਜਾਣਗੇ, ਇੱਕ ਲੈਵਲ ਪਲੇਇੰਗ ਫੀਲਡ ਬਣ ਜਾਂਦਾ ਤੇ ਉੱਥੇ ਲੋਕਾਂ ਨੂੰ ਸੌਖਾ ਹੋ ਜਾਂਦਾ, ਵੋਟਰ ਨੂੰ ਘੱਟੋ ਘੱਟ ਆਪਣਾ ਚੁਆਇਸ ਕਰਨੀ ਸੌਖੀ ਹੋ ਜਾਂਦੀ ਹੈ। ਹੁਣ ਤਾਂ ਤੁਸੀਂ ਵੋਟਰ ਨੂੰ ਬਲਡੋਜ਼ ਕਰਦੇ ਹੋ, ਉਹਦੇ ਮਾਈਂਡ ਨੂੰ ਹਰ ਚੀਜ਼ ਦੇ ਨਾਲ ਜ਼ਬਰਦਸਤੀ ਕਰਕੇ ਜਾਂ ਐਡਾ ਵਜਨ ਕਰਕੇ। ਉੱਥੇ ਬਰਾਬਰ ਦਾ ਕੀ ਰਹਿ ਗਿਆ ਜੇ ਸਰਕਾਰ ਬੈਠੀ ਹੈ, ਚੀਫ ਮਿਨਿਸਟਰ ਬੈਠਾ, ਜੇ ਹਰ ਗੱਲ ਕਹਿੰਦਾ ਜੇ WhatsApp ਤੇ ਆਹ ਕੰਮ, WhatsApp ਤੇ ਆਹ ਕੰਮ। ਤੁਸੀਂ ਵੋਟ, ਇਹਨੂੰ ਕੀ ਕਿਹਾ ਜਾਏ, ਵੋਟ ਲੁੱਟਣ ਦਾ ਤਰੀਕਾ ਹੁੰਦਾ, ਇਹ ਵੋਟ ਲੈਣ ਦਾ ਤਰੀਕਾ ਨਹੀਂ ਹੁੰਦਾ। ਚਾਹੇ ਕੋਈ ਵੀ ਚੀਫ ਮਿਨਿਸਟਰ ਹੋਵੇ, ਜਦੋਂ ਵੀ ਕਿਸੇ ਇੱਕ ਜਗ੍ਹਾ ਜਾ ਕੇ ਇਹ ਗੱਲ ਕਰਦਾ, ਉਹ ਕਹਿੰਦਾ ਹਰ ਹਾਲਤ 'ਚ ਮੈਂ। ਦੂਜੀ ਗੱਲ, ਲੋਕਾਂ ਨੂੰ ਇਹ ਹੋ ਗਿਆ ਵੀ ਇਹਨਾਂ ਨੇ ਬਾਕੀ ਤਾਂ ਕਰਨਾ ਹੀ ਨਹੀਂ, ਹੁਣ ਉਹ ਬਾਈ ਇਲੈਕਸ਼ਨ ਆ ਗਈ, ਲੈ ਲਓ ਜੋ ਲਿਆ ਜਾਂਦਾ, ਆਹੀ ਕੰਮ ਹੈ, ਉਦੋਂ ਬਾਅਦ ਤਾਂ ਕੁਝ ਕਰਨਾ ਹੈ ਨਹੀਂ। ਜੇ 5 ਸਾਲ ਕੰਮ ਕਰਨ ਲੱਗਣਗੇ ਆਟੋਮੈਟਿਕਲੀ ਫਿਰ ਇਹ ਵੀ ਗੱਲ ਨਹੀਂ ਹੋਏਗੀ ਲੋਕਾਂ 'ਚ ਕਿ ਜੀ ਇਹਨਾਂ ਨੇ ਕੁਝ ਕਰਨਾ ਹੀ ਨਹੀਂ, ਤੇ ਰੌਲਾ ਹੀ ਇੱਥੋਂ ਸਟਾਰਟ ਹੁੰਦਾ ਵੀ ਇਹਨਾਂ ਨੇ ਕੁਝ ਕਰਨਾ ਹੀ ਨਹੀਂ।
ਉਹ ਨਾ ਜੀ ਰਿਸ਼ਤੇਦਾਰੀਆਂ ਤੱਕ ਆ ਜਾਂਦੇ ਆ ਵੀ ਫਲਾਣੀ ਜਗ੍ਹਾ ਇਲੈਕਸ਼ਨ ਆ, ਜਿਹਨੇ ਬਦਲੀ ਕਰਾਉਣੀ ਉੱਥੇ ਚੱਲ ਜਾਓ। ਰਿਸ਼ਤੇਦਾਰੀ ਲੱਭ ਲੱਭ ਕੇ ਲੋਕ ਇਹਨਾਂ ਦਿਨਾਂ 'ਚ ਬਦਲੀਆਂ ਕਰਵਾ ਲੈਂਦੇ। ਵੈਸੇ ਕਸੂਰ ਮੁੱਖ ਮੰਤਰੀ ਦਾ ਬਿਲਕੁਲ ਨਹੀਂ, ਮੈਂ ਉਹਨਾਂ ਨੂੰ ਕਲੀਨ ਚਿੱਟ ਦੇ ਕੇ ਜ਼ਿੰਮੇਵਾਰੀ ਓੜਨ ਲੱਗਿਆ। ਕਸੂਰ ਜਾਂ ਤੇ ਅਖਬਾਰਾਂ ਵਾਲਿਆਂ ਦਾ ਜਾਂ ਸਾਡੇ ਤੁਹਾਡੇ ਵਰਗਿਆਂ ਦਾ, ਜਿਨ ਮੁੱਖ ਮੰਤਰੀ ਤੇ ਆਰਾਮ ਨਾਲ ਬੈਠੇ ਸੀ। ਆਪਾਂ ਸਾਰਾ ਰੌਲਾ ਪਾਤਾ ਵੀ ਇਸ ਵਾਰੀ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਨੂੰ ਦੂਰ ਰੱਖਿਆ ਕੰਪੇਨ ਤੋਂ, 23 ਮੈਂਬਰੀ ਕਮੇਟੀ ਬਣ ਗਈ, ਡਾਕਟਰ ਸੰਦੀਪ ਪਾਠਕ ਕਰਨਗੇ ਜੀ, ਬਾਕੀ ਮੁੱਖ ਮੰਤਰੀ ਖਾ ਕੇ ਗੁੱਸਾ, ਕਹਿੰਦੇ ਹੈ ਉਹ ਬਾਦਸ਼ਾਹ ਮੈਂ, ਮੇਰੇ ਪੁੱਛੇ ਬਿਨਾਂ ਪੱਤਾ ਨਾ ਹਿੱਲੇ, ਤੁਸੀਂ ਕੌਣ ਹੁੰਦੇ ਹੋ ਅਖਬਾਰਾਂ 'ਚ ਖਬਰਾਂ ਲਾਉਣ ਵਾਲੇ, ਤੁਸੀਂ ਕੌਣ ਹੁੰਦੇ ਹੋ ਬੋਲਣ ਵਾਲੇ, ਆਹ ਚੱਲਿਆ ਜੇ। ਔਰ ਬੰਦੇ ਨੇ ਕਰਤਾ ਐਲਾਨ ਹੁਸ਼ਿਆਰਪੁਰ 'ਚ ਕਿ ਮੇਰੀ ਅਗਵਾਈ 'ਚ ਲੜਾਂਗੇ ਇਲੈਕਸ਼ਨ, ਮੈਂ ਜਲੰਧਰ ਆ ਰਿਹਾ, ਜਲੰਧਰ ਮੈਂ ਕੋਠੀ ਲੈ ਲਈ, ਤੇ ਕੋਠੀ ਲੈ ਲਈ ਸੀ ਤੇ ਫਿਰ ਰਹਿਣ ਵੀ ਤੇ ਜਾਣਾ ਸੀ ਨਾ, ਜਿਸੇ ਕਰਕੇ ਉੱਥੇ ਨੇ। ਹੁਣ ਮੈਨੂੰ ਲੱਗਦਾ ਸੀਟ ਕੱਢ ਕੇ ਲੈ ਜਾਣਗੇ, ਲੈ ਜਾਣਗੇ ਤੇ ਚਲੋ ਚੰਗੀ ਗੱਲ ਆ, ਇਹਦੇ ਨਾਲ ਕਿਹੜੀ ਗੱਲ ਮੁੱਕ ਜਾਣੀ, ਚਾਰ ਅੱਗੇ ਖਲੋਤੀਆਂ।